ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ ਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਜੀਵਨ 'ਚ ਵਰਤਦੀਆਂ ਹਨ ਤਾਂ ਜੀਵਨ ਦੇ ਵਿੱਚ ਬਾਣੀ ਤੇ ਬਾਣੀ ਦਾ ਚਾਉ ਬਣਦਾ ਹੈ। ਚਾਉ ਬਣ ਜਾ ਤੇ ਮਨ ਆਪੇ ਦੀ ਪਰਖ ਕਰਦਾ ਹੈ। ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਔਰ ਜੀਵਨ ਜਦੋਂ ਇਨਸਾਨ ਆਪਣੇ ਜੀਵਨ ਦੀ ਖੋਜ ਵੱਲ ਵੱਧਦਾ ਹੈ ਤਾਂ ਸਮਝ ਆਉਂਦੀ ਹੈ ਕਿ ਮਨ ਜਿਹੋ ਜਿਹਾ ਕੱਪੜਾ ਪਹਿਨਦਾ ਹੈ ਤੇ ਮਨ ਦੀ ਉਹੋ ਜਿਹੀ ਅਵਸਥਾ ਬਣਦੀ ਹੈ। ਕਿ ਅਸੀਂ ਮਨਮੁਖ ਹਾਂ, ਗੁਰਮੁਖ ਹਾਂ, ਜਾਂ ਮਾਲਕ ਦੇ ਦਰ ਤੇ ਸਾਡੇ ਕੀਤੀ ਬੰਦਗੀ ਪ੍ਰਵਾਨ ਹੈ। ਜਿਹੋ ਜਿਹਾ ਕਰਮ ਹੈ ਉਹਦੇ ਆਧਾਰ ਦੇ ਉੱਤੇ ਸੱਚੇ ਪਾਤਸ਼ਾਹ ਸਾਡਾ ਜੀਵਨ ਪ੍ਰਵਾਨ ਕਰਦੇ ਨੇ। ਸੋ ਆਪਾਂ ਮਨ ਦੇ ਪਹਿਰਾਵੇ ਦੇ ਉੱਤੇ ਵਿਚਾਰਿਆ, ਮਨ ਆਪ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਔਰ ਦਿਖਾਈ ਨਾ ਦੇਣ ਦਾ ਕਾਰਨ ਜਨਮ ਜਨਮ ਕੀ ਮਨ ਕੋ ਮਲ ਲਾਗੀ ਕਾਲਾ ਹੁਆ ਸਿਆਹ। ਜਨਮਾਂ ਜਨਮਾਂ ਦੀ ਮੈਲ ਲੱਗੀ, ਦਿਖਾਈ ਨਹੀਂ ਦਿੰਦਾ। ਮੈਲ ਉਤਰੇਗੀ ਤੇ ਮਨ ਦੀ ਪਹਿਚਾਣ ਹੋਏਗੀ, ਜਦ ਤੱਕ ਮੈਲ ਨਹੀਂ ਉਤਰਦੀ ਮਨ ਦੀ ਪਹਿਚਾਣ ਨਹੀਂ ਹੁੰਦੀ। ਮਨ ਦੀ ਪਹਿਚਾਣ ਦੇ ਲਈ ਦੂਜਾ ਤਰੀਕਾ ਮਨ ਦਾ ਪਹਿਰਾਵਾ ਹੈ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜੋ ਆਪਾਂ ਪਿੱਛੇ ਵਿਚਾਰੇ ਆ। ਹੁਣ ਮਨ ਇੱਕੋ ਹੀ ਹੈ, ਪਰ ਮਨ ਦੀਆਂ ਅਵਸਥਾਵਾਂ ਦੋ ਨੇ, ਇੱਕ ਮਨ ਮਨਮੁਖ ਹੈ ਤੇ ਇੱਕ ਗੁਰਮੁਖ ਹੈ। ਜਦੋਂ ਸਾਡਾ ਮਨ ਮਨਮੁਖ ਹੈ, ਮਨਮੁਖ ਮਨ ਨੂੰ ਅਸੰਤ ਆਖਿਆ। ਅਸੰਤ ਅਨਾੜੀ ਕਦੇ ਨਾ ਬੁੱਝੈ, ਕਥਨੀ ਕਰੈ ਮਾਇਆ ਨਾਲ ਲੂਝੈ। ਤੇ ਔਰ ਅਸੰਤ ਨੂੰ ਪਸ਼ੂ ਵੀ ਆਖਿਆ। ਜਦੋਂ ਜੀਵਨ ਦੇ ਵਿੱਚ ਨਰੂ ਬਿਰਤੀ ਮਰਦੀ ਹੈ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਨਰੂ ਬਿਰਤੀ ਮਰ ਗਈ ਤੇ ਪਸ਼ੂ ਬਿਰਤੀ ਪਰਬਲ ਹੋ ਗਈ। ਪਸ਼ੂ ਬਿਰਤੀ ਪਰਬਲ ਹੋ ਗਈ ਜੀਵਨ ਦੇ ਵਿੱਚ ਤੇ ਇਨਸਾਨ ਕਿਸੇ ਕੰਮ ਦਾ ਨਹੀਂ। ਪਰ ਜੇ ਪਸ਼ੂ ਬਿਰਤੀ ਮਰ ਗਈ ਤਾਂ ਆਪਣਾ ਵੀ ਜੀਵਨ ਸਵਾਰ ਸਕਦੇ ਹਾਂ, ਦਸਾਂ ਦਾ ਹੋਰ ਵੀ ਸਵਾਰ ਸਕਦੇ ਹਾਂ। ਸੋ ਇਸੇ ਕਰਕੇ ਮਨ ਨੂੰ, ਮਨਮੁਖ ਨੂੰ ਅਸੰਤ ਵੀ ਆਖਿਆ। ਅਸੰਤ ਅਨਾੜੀ ਕਦੇ ਨਾ ਬੁੱਝੈ, ਕਥਨੀ ਕਰੈ ਮਾਇਆ ਨਾਲ ਉਲਝੇ। ਜਿਹੜਾ ਗੁਰਮੁਖ ਹੈ ਇਹਨੂੰ ਸੰਤ ਆਖਿਆ। ਮਨ ਇੱਕੋ ਹੀ ਹੈ, ਪਰ ਮਨ ਦੀਆਂ ਅਵਸਥਾਵਾਂ ਦੋ ਨੇ। ਕਦੇ ਸਾਡਾ ਮਨ ਮਨਮੁਖ ਹੋ ਕੇ ਚੱਲਦਾ ਹੈ, ਕਦੇ ਗੁਰਮੁਖ। ਤੇ ਜਦੋਂ ਮਨ ਗੁਰਮੁਖ ਹੋ ਕੇ ਚੱਲਦਾ ਹੈ, ਕਹੇ ਨਾਨਕ ਸੁਣੋ ਸੰਤੋ ਕਥਿਓ ਅਕਥ ਕਹਾਣੀ। ਅਕਾਲ ਪੁਰਖ ਵਾਹਿਗੁਰੂ ਜੀ ਦਾ ਗੁਰਬਾਣੀ ਗੁਰੂ ਦੁਆਰਾ ਸਾਨੂੰ ਹੁਕਮ ਹੈ ਕਿ ਹੁਣ ਤੁਸੀਂ ਅਕਥ ਦੀ ਗੱਲ ਕਰਨੀ ਹੈ, ਅਦ੍ਰਿਸ਼ਟ ਦੀ ਗੱਲ ਕਰਨੀ ਹੈ, ਨਿਰਗੁਣ ਦੀ ਗੱਲ ਕਰਨੀ ਹੈ।
ਸੱਚੇ ਪਾਤਸ਼ਾਹ ਜੀ ਜੋ ਮਾਰਗਦਰਸ਼ਨ ਕਰ ਰਹੇ ਹਨ, ਪਾਤਸ਼ਾਹ ਜੀ ਦਾ ਫੈਸਲਾ ਹੈ ਕਿ ਜਦੋਂ ਸਾਡਾ ਮਨ ਕਿਸੇ ਕਾਰਜ ਦੇ ਵਿੱਚ ਜਾਂਦਾ ਹੈ, ਪੁੱਛੋ ਸੰਤ ਮੇਰਾ ਠਾਕੁਰ ਕੈਸਾ। ਸੰਤ ਜਨਾਂ ਨੂੰ ਪੁੱਛਣਾ ਹੁੰਦਾ, ਦੱਸੋ ਜੀ ਮੇਰਾ ਮਾਲਕ ਕਿਹੋ ਜਿਹਾ, ਕਿਸ ਤਰ੍ਹਾਂ ਮਿਲਿਆ ਜਾ ਸਕਦਾ ਹੈ, ਕਿਵੇਂ ਉਹ ਖੇਡ ਚੱਲਦੀ ਹੈ। ਸੋ ਸੱਚੇ ਪਾਤਸ਼ਾਹ ਜੀ ਦੇ ਆਓ ਆਪਾਂ ਇਹਨਾਂ ਬਚਨਾਂ ਨੂੰ ਵਿਚਾਰੀਏ। ਸਾਡਾ ਮਨ ਇੱਕੋ ਹੀ ਹੈ। ਮਨ ਦੇ ਕੁਝ ਸਵਾਲ ਆਪਾਂ ਗੁਰਬਾਣੀ ਗੁਰੂ ਨਾਲ ਵਿਚਾਰਨੇ ਨੇ। ਮਨ ਦੇ ਸਵਾਲ ਨੇ, ਮੰਨ ਲਓ ਪਹਿਲਾ ਸਵਾਲ ਹੈ ਮਨ ਦਾ ਕਿ ਜੀ ਕਾਰਜ ਦੇ ਵਿੱਚ ਵਿਘਨ ਆ ਰਿਹਾ। ਹੁਣ ਸਵਾਲ ਲੈ ਕੇ ਚਲੇ ਗਏ ਕਿਸੇ ਮਨਮੁਖ ਦੇ ਕੋਲ, ਅਨਾੜੀ ਦੇ ਕੋਲ, ਵੀ ਗੁਰਮੁਖੋ ਕਾਰਜ ਵਿੱਚ ਵਿਘਨ ਆ ਰਿਹਾ, ਕੀ ਕਰੀਏ? ਕਿਉਂਕਿ ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਆ ਸੰਗ, ਜੇ ਜਾਣਾ ਬੜ ਪੱਪੜਾ ਤਾਂ ਕਦੇ ਨਾ ਲੰਘ। ਪਹਿਲਾਂ ਹੀ ਪਤਾ ਲੱਗ ਜਾਏ ਮਨਮੁਖ ਹੈ, ਸੁਚੇਤ ਹੋ ਜਾਣਾ ਚਾਹੀਦਾ। ਲੁੱਟੇ ਜਾਣ ਤੋਂ ਬਾਅਦ ਸੁਚੇਤ ਨਹੀਂ ਹੋ ਸਕਦੇ। ਪਹਿਲਾਂ ਹੀ ਸਾਨੂੰ ਡਿਸੀਜਨ ਲੈਣਾ ਪੈਂਦਾ ਵੀ ਸਾਹਮਣੇ ਵਾਲਾ ਮਨਮੁਖ ਹੈ ਜਾਂ ਗੁਰਮੁਖ ਹੈ। ਅਸੀਂ ਤੇ ਗੁਰਮੁਖ ਬਣ ਕੇ ਗਏ ਕਿਉਂਕਿ ਕਾਰਜ ਵਿੱਚ ਵਿਘਨ ਹੈ। ਅਸੀਂ ਚਲੇ ਗਏ, ਸਾਨੂੰ ਦੱਸਿਆ ਜੀ ਪੁੱਛ ਕੇ ਦੇਖ ਲਓ। ਪੁੱਛਣ ਗਏ ਤੇ ਉਹ ਕਹਿੰਦੇ ਜੀ ਤੁਹਾਡਾ ਕਾਰਜ ਦੇ ਵਿੱਚ ਵਿਘਨ ਦਾ ਕਾਰਨ ਕਿਸੇ ਦਾ ਕੀਤਾ ਕਰਾਇਆ। ਹੁਣ ਇਹ ਮਨਮੁਖ ਦੀ ਨਿਸ਼ਾਨੀ ਹੈ। ਦੱਸੋ ਜੀ ਇਹਦਾ ਕੀ ਉਪਾਅ? ਉਹ ਕਹਿੰਦਾ ਜੀ ਇੰਨਾ ਖਰਚਾ ਹੋਏਗਾ, ਉਪਾਅ ਕਰਨਾ ਪਏਗਾ, ਖਰਚਾ ਹੋਏਗਾ। ਹੁਣ ਜਦੋਂ ਕੋਈ ਕਾਰਜ ਵਿੱਚ ਵਿਘਨ ਹੈ, ਚਾਹੇ ਉਹ ਧੀਆਂ ਪੁੱਤਰਾਂ ਦਾ ਰਿਸ਼ਤਾ ਕਰਨਾ, ਕੋਈ ਹੋਰ ਕਰਨਾ, ਵਿਘਨ ਹੈ ਤੇ ਅਸੀਂ ਵਿਘਨ ਦੇ ਬਾਰੇ ਪੁੱਛਿਆ ਤਾਂ ਉਹਨੇ ਸਾਨੂੰ ਭਰਮ ਦੇ ਵਿੱਚ ਪਾ ਦਿੱਤਾ ਜੀ, ਕੀਤਾ ਕਰਾਇਆ, ਕਿਸੇ ਨੇ ਟੂਣਾ ਟਿੱਬਾ ਕਰ ਦਿੱਤਾ, ਅਨੇਕਾਂ ਤਰ੍ਹਾਂ ਦੇ ਕਰਮ ਕਾਂਡ। ਹੁਣ ਜੇ ਆਪਾਂ ਪੁੱਛ ਲਈਏ ਦੱਸੋ ਜੀ ਕਰਨ ਕਰਾਉਣ ਵਾਲਾ ਕੌਣ ਹੈ? ਜਿਹੜਾ ਅਨਾੜੀ ਹੈ, ਜਿਹੜਾ ਮਨਮੁਖ ਹੈ, ਜਿਹੜਾ ਆਪ ਭਰਮ ਦੇ ਵਿੱਚ ਹੈ, ਜਿਹੜਾ ਪਸ਼ੂ ਬਿਰਤੀ ਲੈ ਕੇ ਚੱਲਿਆ, ਜਿਹਦੇ ਅੰਦਰੋਂ ਨਰੂ ਬਿਰਤੀ ਮਰ ਚੁੱਕੀ ਹੈ, ਜਿਹੜਾ ਜੀਵਨ ਆਪਣੇ ਕਿਸੇ ਕੰਮ ਨਹੀਂ ਆਉਂਦਾ ਤੇ ਦੂਜੇ ਨੂੰ ਵੀ ਮਾਰਗਦਰਸ਼ਨ ਕਿਵੇਂ ਕਰਦਾ? ਆਪ ਭਰਮ ਦੇ ਵਿੱਚ ਆ, ਸਾਨੂੰ ਭਰਮ ਦੇ ਵਿੱਚ ਪਾ ਦਿੰਦਾ ਜੀ। ਕਿਸੇ ਦਾ ਕੀਤਾ ਕਰਾਇਆ, ਜੇ ਪੁੱਛ ਲਈਏ ਜੀ ਕਰਨ ਕਰਾਉਣ ਵਾਲਾ ਕੌਣ ਹੈ, ਉਹ ਕਹਿੰਦਾ ਕੋਈ ਬਾਹਰਲਾ ਥੋੜ੍ਹੀ ਹੈ, ਤੁਹਾਡੇ ਘਰ ਦਾ ਹੀ ਹੈ। ਹੁਣ ਇੱਕ ਦੇ ਕਾਰਜ ਵਿੱਚ ਵੈਸੇ ਵਿਘਨ ਆ ਰਿਹਾ, ਉੱਪਰੋਂ ਮਨਮੁਖ ਅਨਾੜੀ ਨੇ ਇੱਕ ਸਾਡੇ ਅੰਦਰ ਇੱਕ ਸਰਕਲ ਬਣਾ ਦਿੱਤਾ ਹੈ ਵੀ ਕਰਨ ਕਰਾਉਣ ਵਾਲਾ ਕੋਈ ਬਾਹਰਲਾ ਨਹੀਂ, ਤੁਹਾਡੇ ਘਰ ਦਾ ਹੀ ਹੈ। ਹੁਣ ਜੇ ਪੁੱਛ ਲਈਏ ਕਿ ਜੀ ਘਰ ਦਾ ਕੌਣ ਹੈ, ਉਹ ਕਹਿੰਦੇ ਜੀ ਅਸੀਂ ਤੁਹਾਡੇ ਘਰ ਕਲੇਸ਼ ਥੋੜ੍ਹੀ ਪਾਉਣਾ। ਜੇ ਕਿਸੇ ਇੱਕ ਦਾ ਨਾਮ ਲੈ ਦਿੰਦਾ ਤੇ ਆਪਾਂ ਇੱਕ ਤੋਂ ਪਾਸਾ ਵੱਟ ਲੈਂਦੇ, ਪਰ ਉਹਨੇ ਬੋਲ ਸਾਡੇ ਵਿਹੜੇ ਦੇ ਵਿੱਚ ਸੁੱਟ ਦਿੱਤੀ, ਹਰ ਪਾਸੇ ਰੁੜਦੀ ਹੈ।
ਇੱਕ ਗੇਮ ਬਣਾ ਕੇ ਸਾਡੇ ਅੱਗੇ, ਇੱਕ ਬਿਰਤੀ ਦੇ ਅੱਗੇ ਇੱਕ ਸਾਡੇ ਖੇਡ ਬਣਾ ਦਿੱਤੀ। ਮਨ ਬੜਾ ਪਰੇਸ਼ਾਨ ਹੁੰਦਾ ਵੀ ਮੈਂ ਤੇ ਅੱਜ ਤੱਕ ਕਿਸੇ ਦਾ ਬੁਰਾ ਨਹੀਂ ਕੀਤਾ, ਮੇਰਾ ਬੁਰਾ ਕਰਨ ਵਾਲਾ ਕੌਣ ਹੈ? ਸੰਤਾਂ ਨੂੰ ਪੁੱਛਿਆ, ਉਹ ਕਹਿੰਦੇ ਘਰ ਦਾ ਹੀ ਹੈ। ਘਰ ਦਾ ਕੌਣ ਆ? ਕਹਿੰਦੇ ਇਹ ਨਹੀਂ ਦੱਸ ਸਕਦੇ, ਤੁਹਾਡੇ ਘਰ ਅਸੀਂ ਕਲੇਸ਼ ਨਹੀਂ ਪਾ ਸਕਦੇ, ਤੁਹਾਨੂੰ ਪਤਾ ਹੀ ਹੈ, ਜਾਣੀ ਜਾਣੋ। ਹਰ ਇੱਕ ਦੇ ਉੱਤੇ ਸ਼ੱਕ ਕਰਨ ਦਾ ਦਾਇਰਾ ਵੱਧ ਜਾਂਦਾ ਹੈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਬੜਾ ਪਰੇਸ਼ਾਨ ਹੈ, ਪਰੇਸ਼ਾਨੀ ਦੇ ਵਿੱਚ ਘਰ ਆਉਂਦਾ ਹੈ। ਹੁਣ ਜਦੋਂ ਘਰ ਆ ਕੇ ਬੈਠੇ ਆ, ਪਰੇਸ਼ਾਨ ਹੈ ਵੀ ਮੇਰੇ ਕਾਰਜ ਵਿੱਚ ਵਿਘਨ ਆਇਆ। ਵਿਘਨ ਆਉਣ ਦਾ ਕਾਰਨ ਕੀ ਹੈ? ਤੇ ਵਿਘਨ ਆਉਣ ਦਾ ਕਾਰਨ ਕੀ ਹੈ? ਜਦੋਂ ਆਪਾਂ ਇਹ ਬਚਨ ਵਿਚਾਰਦੇ ਹਾਂ ਵਾਰ-ਵਾਰ, ਤਾਂ ਇੱਕ ਸਟੇਜ ਤੇ ਜਾ ਕੇ ਦੇਖਦੇ ਹਾਂ, ਜੇ ਕੋਈ ਜਿਹੜਾ ਸਾਡਾ ਆਪਣਾ ਹੈ, ਉਹ ਹਾਅ ਦਾ ਨਾਅਰਾ ਜ਼ਰੂਰ ਮਾਰਦਾ, ਕਿਉਂਕਿ ਆਪਾਂ ਇਹ ਗੱਲ ਬਚਨ ਅਕਸਰ ਵਿਚਾਰਦੇ ਹਾਂ ਵੀ ਦੁੱਖ ਵੰਡਾਇਆਂ ਘਟ ਜਾਂਦਾ ਹੈ, ਸੁੱਖ ਵੰਡਾਇਆਂ ਵੱਧ ਜਾਂਦਾ ਹੈ। ਹੁਣ ਕੋਈ ਸਾਡਾ ਆਪਣਾ ਜਿਹਨੂੰ ਸਾਡਾ ਫਿਕਰ ਹੈ, ਹਾਅ ਦਾ ਮਾਰਨ ਲਈ ਸਾਡੇ ਕੋਲ ਆਇਆ ਵੀ ਸਾਨੂੰ ਪਤਾ ਲੱਗਿਆ ਤੁਹਾਡੇ ਕਾਰਜ ਵਿੱਚ ਵਿਘਨ ਹੈ, ਜੇ ਅਸੀਂ ਕੁਝ ਕਰ ਸਕਦੇ ਹਾਂ ਤਾਂ ਦੱਸੋ। ਹੁਣ ਉਹ ਤਾਂ ਸਾਡੇ ਭਲੇ ਵਾਸਤੇ ਆਇਆ। ਹੁਣ ਬੜਾ ਮਨ ਦੇ ਵਿੱਚ ਇੱਕਦਮ ਸ਼ੰਕਾ ਆ ਗਿਆ ਵੀ ਅੱਗੇ ਤਾਂ ਅੱਜ ਤੱਕ ਇਹ ਕਦੇ ਆਇਆ ਨਹੀਂ, ਅੱਜ ਇਹ ਗੱਲ ਪੁੱਛਣ ਆ ਗਿਆ ਤੇ ਜ਼ਰੂਰ ਇਸੇ ਨੇ ਕੁਝ ਕੀਤਾ ਹੋਣਾ। ਅੱਜ ਆਪਾਂ ਦੇਖਦੇ ਹਾਂ ਦੁਨੀਆ ਬਲੇਮ ਲਾਉਂਦੀ ਹੈ ਕਿ ਜੀ ਕਿਸੇ ਇਹਦਾ ਕੀਤਾ ਕਰਾਇਆ, ਇਸੇ ਨੇ ਕੁਝ ਕੀਤਾ ਹੋਣਾ। ਅੱਜ ਦੇਖਦੇ ਹਾਂ ਪਿਓ ਦੀ ਪੁੱਤ ਨਾਲ ਨਹੀਂ ਬਣਦੀ, ਮਾਂ ਦੀ ਧੀ ਨਾਲ ਨਹੀਂ ਬਣਦੀ, ਨੂੰਹ ਦੀ ਸੱਸ ਨਾਲ ਨਹੀਂ ਬਣਦੀ, ਭਰਾ ਦੀ ਭਰਾ ਨਾਲ ਨਹੀਂ ਬਣਦੀ। ਅਨੇਕਾਂ ਕਾਰਨ ਲੜਾਈ ਦੇ ਇਸ ਕਰਕੇ ਬਣਦੇ ਨੇ। ਉਹ ਕਹਿੰਦੇ ਜੀ ਇਹਨਾਂ ਨੇ ਸਾਡੇ ਤੇ ਕੁਝ ਕਰ ਦਿੱਤਾ, ਉਹ ਕਹਿੰਦੇ ਸਾਡੇ ਤੇ ਕੁਝ ਕਰ ਦਿੱਤਾ। ਕਾਰਨ ਕੀ ਬਣਿਆ? ਅਸੀਂ ਮਨਮੁਖ ਬਿਰਤੀ ਵਾਲੇ ਇਨਸਾਨ ਜਿਹਦਾ ਜ਼ਮੀਰ ਆਪਣਾ ਮਰਿਆ ਉਹਦੇ ਕੋਲ ਚਲੇ ਗਏ। ਉਹਨੇ ਸਾਨੂੰ ਮੱਤ ਹੀ ਇਹੋ ਜਿਹੀ ਦੇ ਦਿੱਤੀ ਕਿ ਕੀਤਾ ਕਰਾਇਆ ਕੌਣ ਹੈ, ਘਰ ਦਾ ਹੀ ਹੈ। ਹਰੇਕ ਦੇ ਉੱਤੇ ਸ਼ੱਕ ਜਾਣੀ ਸੁਭਾਵਿਕ ਹੈ। ਪਾਤਸ਼ਾਹ ਕਹਿੰਦੇ ਮਿਲੇ ਸੰਤ ਮਸਤ ਕਰ ਰਹੀਏ। ਕੋਈ ਮਨਮੁਖ ਮਿਲਦਾ, ਕਹਿੰਦੇ ਆਨੰਦ ਦੇ ਵਿੱਚ ਆ ਜਾਓ, ਉਹਦੇ ਤੇ ਸ਼ੱਕ ਨਹੀਂ, ਉਹਦੇ ਤੇ ਬਾਹਲੇ ਵਿਚਾਰ ਨਹੀਂ ਲੈਣੇ ਚਾਹੀਦੇ। ਸਵਾਲ ਸਾਡੇ ਮਨ ਦਾ ਉਹੀ ਆ, ਕਾਰਜ ਵਿੱਚ ਵਿਘਨ ਹੈ। ਲੈ ਕੇ ਕਿਸੇ ਗੁਰਮੁਖ ਕੋਲ ਚਲੇ ਗਏ, ਜਿਹੜਾ ਬਾਣੀ ਬਾਣੇ ਦਾ ਚਾਅ ਰੱਖਦਾ ਹੈ, ਜਿਹੜਾ ਸੰਗਤ ਸੇਵਾ ਸਿਮਰਨ ਦਾ ਚਾਅ ਰੱਖਦਾ ਹੈ, ਉਹਦੇ ਕੋਲ ਚਲੇ ਗਏ, ਗੁਰਮੁਖੋ ਕਾਰਜ ਵਿੱਚ ਵਿਘਨ ਆ ਰਿਹਾ। ਸਵਾਲ ਇੱਕੋ ਹੀ ਹੈ, ਮਨਮੁਖ ਨੇ ਭਰਮ ਦੇ ਵਿੱਚ ਪਾ ਦਿੱਤਾ, ਪਰਿਵਾਰਾਂ 'ਚ ਕਲੇਸ਼ ਪਵਾ ਦਿੱਤੇ। ਹੁਣ ਗੁਰਮੁਖ ਕੀ ਸਮਝਾਉਂਦਾ ਹੈ? ਭਾਈ ਵਿਘਨ ਜੇ ਤੁਹਾਡੇ ਪਰ ਕਾਰਜ ਵਿੱਚ ਵਿਘਨ ਆ ਰਿਹਾ, ਚੱਲ ਕੇ ਸੰਗਤ ਵਿੱਚ ਆਓ, ਸੰਗਤ ਵਿੱਚ ਆ ਕੇ ਸੇਵਾ ਕਰੋ, ਸਿਮਰਨ ਕਰੋ, ਗੁਰਬਾਣੀ ਪੜ੍ਹੋ, ਵਿਚਾਰੋ। ਆਪ ਆਉਂਦੇ ਹੋ, ਆਪਣੇ ਬੱਚਿਆਂ ਨੂੰ ਲੈ ਕੇ ਆਓ। ਬੱਚੇ ਆਉਂਦੇ ਨੇ ਤੇ ਆਪਣੇ ਆਸ ਗੁਆਂਢ, ਆਪਣੇ ਸੱਜਣਾ ਮਿੱਤਰਾਂ ਨੂੰ ਨਾਲ ਲੈ ਕੇ ਆਓ।
ਕਿਉਂਕਿ ਸੰਗਤ ਇੱਕ ਉੱਤਮ ਪੰਥ ਦਾ ਦਰਜਾ। ਜਦੋਂ ਚੱਲ ਕੇ ਸੰਗਤ ਵਿੱਚ ਆਓਗੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਮਾਲਕ ਬਖਸ਼ਣਹਾਰ ਬਣ ਕੇ ਵਰਤਦਾ ਹੈ। ਜਿਹੜੀ ਭੈੜੀ ਮੱਤ ਲੈ ਕੇ ਤੁਸੀਂ ਚੱਲਦੇ ਹੋ, ਇਹ ਕੱਟੀ ਜਾਏਗੀ। ਕੀ ਹੋਏਗਾ? ਜਦੋਂ ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰੋਗੇ, ਤੁਹਾਡੇ ਮਨ ਦਾ ਠਹਿਰਾਓ ਬਣੇਗਾ। ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਨ। ਜਿਵੇਂ ਬਿਲਡਿੰਗ ਨੂੰ ਰੋਕਣ ਲਈ ਦੀਵਾਰਾਂ ਦੀ, ਥੰਮਾਂ ਦੀ ਜ਼ਰੂਰਤ ਪੈਂਦੀ ਹੈ, ਠੀਕ ਉਸੇ ਤਰ੍ਹਾਂ ਮਨ ਨੂੰ ਠਹਿਰਾਓ ਦੇ ਵਿੱਚ ਲੈ ਕੇ ਆਉਣ ਲਈ ਵਾਹਿਗੁਰੂ ਦੇ ਸਿਮਰਨ ਦੀ ਜ਼ਰੂਰਤ ਪੈਂਦੀ ਹੈ। ਸੰਗਤ ਵਿੱਚ ਆਓ, ਸੇਵਾ ਸਿਮਰਨ ਕਰੋ, ਕੀ ਹੋਏਗਾ? ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨ ਅਸਥੰਮਨ। ਤੁਹਾਡੇ ਮਨ ਦਾ ਠਹਿਰਾਓ ਬਣੇਗਾ। ਹੁਣ ਜੇ ਠਹਿਰਾਓ ਬਣੇਗਾ ਤੇ ਇਹਦੇ ਨਾਲ ਕਿਰਪਾ ਕੀ ਹੋਏਗੀ? ਆਪਾਂ ਰੋਜ਼ ਪੜ੍ਹਦੇ ਹਾਂ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੁਣ ਸਤਿਗੁਰੂ ਸਾਡੇ ਕਾਰਜ ਕਿਵੇਂ ਸਵਾਰਦਾ? ਜਿਹੜਾ ਵਿਘਨਾਂ ਦਾ ਨਾਸ ਕਿਵੇਂ ਹੁੰਦਾ ਹੈ? ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ। ਵਿਘਨ ਦਾ ਕਾਰਨ ਕੀ ਹੈ? ਮਨ ਦਾ ਹੰਕਾਰ। ਪਹਿਲਾਂ ਮਨ ਨੂੰ ਲੱਗਦਾ ਮੈਂ ਕਰ ਲਾਂਗਾ, ਮੈਂ ਹੀ ਸਭ ਕੁਝ ਆ, ਮੇਰੇ ਤੋਂ ਬਗੈਰ ਹੋ ਹੀ ਨਹੀਂ ਸਕਦਾ। ਮਨ ਦੇ ਕਾਰਨ, ਕਾਰਜ ਦੇ ਵਿੱਚ ਰੁਕਾਵਟ ਦਾ ਕਾਰਨ ਹੈ ਮਨ ਦਾ ਹੰਕਾਰ। ਜਦੋਂ ਚੱਲ ਕੇ ਸੰਗਤ ਵਿੱਚ ਆਉਂਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਸੋਝੀ ਆਉਂਦੀ ਹੈ, ਮਨ ਤੂੰ ਮਤ ਮਾਣ ਕਰੀਂ ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਏ ਰਿਓ। ਜਿਉਂ-ਜਿਉਂ ਨਿਮਾਣਤਾ ਬਣਦੀ ਹੈ, ਇਸੇ ਨੂੰ ਸੰਤਾਂ ਦਾ ਮਾਰਗ ਆਖਿਆ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵੱਡ ਭਾਗੀ ਪਾਏ। ਕੋਈ ਵੱਡਿਆਂ ਭਾਗਾਂ ਵਾਲਾ ਇਸ ਰਸਤੇ ਚੱਲਦਾ, ਜਿਹੜਾ ਚੱਲ ਪਏ। ਪਾਤਸ਼ਾਹ ਜੀ ਗਰੰਟੀ ਲੈ ਰਹੇ ਨੇ, ਕਹਿੰਦੇ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਉਹਨਾਂ ਗੁਰਸਿੱਖਾਂ ਦੇ ਕਾਰਜਾਂ ਵਿੱਚ ਸਤਿਗੁਰੂ ਆਪ ਵਰਤਦੇ ਨੇ। ਜਾਂ ਇਹ ਕਹਿ ਲਈਏ, ਪ੍ਰਭ ਸਿਮਰਤ ਕਿਛ ਬਿਘਨ ਨਾ ਲਾਗੇ। ਕੋਈ ਵੀ ਕਾਰਜ ਮਾਲਕ ਦਾ ਸ਼ੁਕਰਾਨਾ ਕਰਕੇ ਆਰੰਭ ਕੀਤਾ ਜਾਏ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਕਦੇ ਵੀ ਉਸ ਕਾਰਜ ਦੇ ਵਿੱਚ ਵਿਘਨ ਨਹੀਂ ਆਏਗਾ। ਸੋ ਇਸ ਕਰਕੇ ਬੜੇ ਧਿਆਨ ਨਾਲ ਆਪਣੇ ਜੀਵਨ ਨੂੰ ਵਿਚਾਰਨਾ ਹੁੰਦਾ ਹੈ। ਕੋਈ ਮਨਮੁਖ ਮਿਲਦਾ, ਸੰਤ ਮਿਲੇ ਕੁਝ ਸੁਣੀਐ ਕਹੀਐ, ਮਿਲਿਆ ਸੰਤ ਮਸਤ ਕਰ ਰਹੀਏ। ਪਾਤਸ਼ਾਹ ਸਮਝਾਉਂਦੇ ਨੇ, ਕੋਈ ਸੰਤ ਬਿਰਤੀ ਵਾਲਾ ਇਨਸਾਨ ਆਪਾਂ ਨੂੰ ਮਿਲਦਾ ਹੈ, ਕਹਿੰਦੇ ਪਹਿਲਾਂ ਉਹਦੀ ਸੁਣੋ, ਪਤਾ ਲੱਗ ਜਾਏਗਾ ਉਹਦੇ ਬਚਨਾਂ ਤੋਂ ਵੀ ਉਹ ਸੰਤ ਹੈ ਜਾਂ ਅਸੰਤ ਹੈ। ਜੇ ਸੰਤ ਪਥ ਤੇ ਚੱਲਣ ਵਾਲਾ ਹੈ, ਪਾਤਸ਼ਾਹ ਕਹਿੰਦੇ ਉਹਦੀ ਸੁਣ ਵੀ ਲੈਣੀ ਚਾਹੀਦੀ ਹੈ, ਉਹਦੀ ਮੰਨ ਵੀ ਲੈਣੀ ਚਾਹੀਦੀ ਹੈ। ਮਿਲਿਆ ਸੰਤ ਮਸਤ ਕਰ ਰਹੀਏ। ਕੋਈ ਮਨਮੁਖ ਹੈ ਤਾਂ ਕਹਿੰਦੇ ਉਹਦੇ ਤੋਂ ਸੁਚੇਤ ਹੋ ਜਾਣਾ ਚਾਹੀਦਾ ਹੈ, ਉਹਦੇ ਪਿੱਛੇ ਆਪਣਾ ਘਰ ਖਰਾਬ ਨਹੀਂ ਕਰਨਾ ਚਾਹੀਦਾ, ਉਹਨੂੰ ਨਮਸਕਾਰ ਕਰ ਦੇਣੀ ਚਾਹੀਦੀ ਹੈ, ਦੂਰੋਂ ਹੀ ਨਮਸਕਾਰ ਕਰ ਦੇਣੀ ਚਾਹੀਦੀ ਹੈ, ਉਹਦੇ ਤੋਂ ਖਹਿੜਾ ਛੁਡਾਉਣਾ ਚਾਹੀਦਾ ਹੈ।
ਸੋ ਇਸ ਕਰਕੇ ਪਾਤਸ਼ਾਹ ਹੁਕਮ ਕਰ ਰਹੇ ਨੇ, ਸਤਿਗੁਰ ਸਿੱਖ ਕੇ ਬੰਧਨ ਕਾਠੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਮਨਮੁਖ ਨੇ ਸਾਨੂੰ ਬੰਧਨਾਂ ਵਿੱਚ ਪਾਉਣਾ ਹੁੰਦਾ ਹੈ, ਭਰਮ ਦੇ ਵਿੱਚ ਪਾਉਣਾ ਹੁੰਦਾ ਹੈ। ਆਪ ਦੁਖੀ ਹੈ, ਸਾਨੂੰ ਵੀ ਦੁਖੀ ਕਰ ਦਿੰਦਾ ਹੈ। ਗੁਰਮੁਖ ਆਪ ਬੰਧਨਾਂ ਤੋਂ ਮੁਕਤ ਹੈ, ਭਰਮ ਤੋਂ ਮੁਕਤ ਹੈ, ਉਹਨੇ ਸਾਨੂੰ ਵੀ ਭਰਮ ਤੋਂ ਮੁਕਤ ਕਰ ਦੇਣਾ ਹੁੰਦਾ ਹੈ। ਸੋ ਜੀਵਨ ਦੇ ਵਿੱਚੋਂ ਵਿਘਨ ਕੱਟੇ ਜਾਂਦੇ ਨੇ। ਇੱਕ ਸਾਨੂੰ ਭਰਮ ਦੇ ਵਿੱਚ ਪਾ ਕੇ ਸਾਡੀ ਆਰਥਿਕ ਦਸ਼ਾ ਵੀ, ਸਾਡਾ ਆਪਸੀ ਪਿਆਰ ਵੀ ਖਤਮ ਕਰ ਦਿੰਦਾ ਹੈ। ਪਾਤਸ਼ਾਹ ਕਹਿੰਦੇ ਉਹ ਤੋਂ ਸੁਚੇਤ ਹੋ ਜਾਣਾ ਚਾਹੀਦਾ। ਇੱਕ ਸਾਨੂੰ ਗੁਰਮਤਿ ਨਾਲ ਜੋੜ ਕੇ ਸਾਨੂੰ ਬੰਧਨਾਂ ਤੋਂ ਮੁਕਤ ਕਰਦਾ, ਆਪਸੀ ਪਿਆਰ ਦੇ ਵਿੱਚ ਵਾਧਾ ਕਰਦਾ। ਸੱਚੇ ਪਾਤਸ਼ਾਹ ਕਹਿੰਦੇ ਉਹਦੀ ਸੁਣ ਲੈਣੀ ਚਾਹੀਦੀ ਹੈ। ਆਓ, ਨਿਚੋੜ ਇੱਕੋ ਹੀ ਹੈ। ਸੰਗਤ ਰੂਪ ਦੇ ਵਿੱਚ ਬੈਠ ਕੇ ਜਦੋਂ ਸ਼ੁਕਰਾਨਾ ਕਰਦੇ ਹਾਂ, ਉਦੋਂ ਮਨ ਆਪਣੀ ਮੱਤ ਤਿਆਗਣ ਲਈ ਤਿਆਰ ਹੁੰਦਾ ਹੈ ਤੇ ਗੁਰੂ ਦੀ ਮੱਤ ਲੈਣ ਲਈ ਤਿਆਰ ਹੁੰਦਾ ਹੈ। ਪਾਤਸ਼ਾਹ ਜੀ ਦਾ ਹੁਕਮ ਹੈ, ਮਨ ਕੀ ਮੱਤ ਤਿਆਗੋ ਹਰ ਜਨ, ਇਹਾ ਬਾਤ ਕਠੈਣੀ। ਕਿਵੇਂ ਤਿਆਗੀ ਜਾ ਸਕਦੀ? ਅਨਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮੱਤ ਲੈਣੀ। ਜਦੋਂ ਮਾਲਕ ਦੇ ਸ਼ੁਕਰਾਨੇ ਨੂੰ ਜੀਵਨ ਵਿੱਚ ਐਡ ਕਰ ਲੈਂਦੇ ਹਾਂ, ਹਰ ਕਾਰਜ ਵਿੱਚ ਮਾਲਕ ਆਪ ਵਰਤਦਾ, ਸਿਮਰ ਸਿਮਰ ਹਰ ਕਾਰਨ ਕਰ। ਜੇ ਇਹ ਅਵਸਥਾ ਬਣਾ ਲੈਂਦੇ ਹਾਂ, ਕਦੇ ਵੀ ਕਿਸੇ ਕਾਰਜ ਦੇ ਵਿੱਚ ਵਿਘਨ ਨਹੀਂ ਆਏਗਾ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅਗਰ ਜੀਵਨ ਦੇ ਵਿੱਚ ਕੋਈ ਵਿਘਨ ਹੈ, ਕੱਟਿਆ ਜਾਏ। ਅਗਰ ਅੱਜ ਕਾਰਜ ਸਾਡੇ ਚੰਗੇ ਚੱਲ ਰਹੇ ਨੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੀਏ। ਇੱਕ ਅੱਧਾ ਮਿੰਟ ਸੰਗਤੀ ਰੂਪ ਦੇ ਵਿੱਚ ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।